ਇਸ ਇਸ ਸਾਰੇ ਨਾਲ ਨਾ ਬਹੁਤ ਲੋਕਾਂ ਦੇ ਸੁਪਨੇ ਵੇਖੇ, ਤੇ ਇਹ ਪੁੱਛਣਾ ਚਾਹੂੰਗਾ ਮੈਂ ਕਿ ਸੁਪਨੇ ਪ੍ਰੈਕਟੀਕਲ ਹੋਣੇ ਚਾਹੀਦੇ ਨੇ ਕਿ ਸੁਪਨੇ ਵੱਡੇ ਹੋਣੇ ਚਾਹੀਦੇ ਨੇ?
ਮੈਨੂੰ ਲੱਗਦਾ ਸਾਰਾ ਸੁਪਨਾ ਹੀ ਹੈ। ਅੱਜ ਵੀ ਜੋ ਚੱਲ ਰਿਹਾ ਸੁਪਨਾ ਹੀ ਹੈ, ਸੁਪਨੇ ਤੋਂ ਬਾਹਰ ਤਾਂ ਕੁਝ ਹੈ ਨਹੀਂ।
ਇਹ ਪ੍ਰੈਕਟੀਕਲੀ ਦੇਖਣੇ ਚਾਹੀਦੇ ਨੇ ਜਾਂ ਵੱਡੇ ਦੇਖਣੇ ਚਾਹੀਦੇ ਨੇ?
ਇਹ ਦੁਨੀਆ ਸੁਪਨਾ ਹੀ ਹੈ, ਜਿੱਡਾ ਵੱਡਾ ਮਰਜ਼ੀ ਸੁਪਨਾ ਦੇਖ ਲਓ। ਇਹ ਜ਼ਿੰਦਗੀ ਜੋ ਚੱਲ ਰਹੀ ਹੈ ਸੁਪਨਾ ਹੀ ਚੱਲ ਰਿਹਾ ਹੈ। ਤੋ ਸੁਪਨੇ 'ਚ ਜਿੱਡੇ ਮਰਜ਼ੀ ਸੁਪਨੇ ਦੇਖੀ ਜਾਓ, ਤੁਹਾਡੀ ਮਰਜ਼ੀ ਹੈ। ਔਰ ਪੰਜਾਬ ਮੇਰੇ ਲਈ ਮੇਰੀਆਂ ਜੜ੍ਹਾਂ ਹੈ। ਜਿੱਦਾਂ ਬੀ ਐਨ ਸਰ ਨੇ ਕਿਹਾ ਕਿ ਪੰਜਾਬੀ ਫਿਲਮ ਜ਼ਰੂਰ ਕਰੋ, ਮੈਂ ਮੈਂ ਸੋਚਿਆ ਹੋਇਆ ਪੰਜਾਬੀ ਫਿਲਮ, ਇੱਕ ਪੰਜਾਬੀ ਐਲਬਮ ਹਰ ਸਾਲ ਮੈਂ ਟਰਾਈ ਕਰਦਾ ਕਿ ਮੈਂ ਕਰਾਂ, ਤੇ ਉਸ ਤੋਂ ਬਾਅਦ ਬਾਕੀ ਗੱਲਾਂ ਬਾਅਦ ਦੀਆਂ। ਮੈਂ ਜ਼ਰੂਰ ਹਰ ਵਾਰੀ ਟਰਾਈ ਕਰਦਾ ਕਿ ਮੈਂ ਪੰਜਾਬੀ ਫਿਲਮ ਇੱਕ ਜ਼ਰੂਰ ਕਰਾਂ, ਪੰਜਾਬੀ ਗਾਣੇ ਆਉਂਦੇ ਰਹਿਣ, ਬਾਕੀ ਜੋ ਮੈਂ ਜਿੱਥੇ ਕੰਮ ਕਰਦਾ ਕਰਦਾ ਰਹਾਂ, ਪਰ ਇਹ ਕਦੇ ਨਹੀਂ, ਜਦ ਤੱਕ ਮਹਾਰਾਜ ਦੀ ਮਰਜ਼ੀ ਹੈ ਮੈਂ ਤਾਂ ਫੋਨ ਕਰਾਂ।
ਪੰਜਾਬ 'ਚ ਲਾਈਕ ਤੁਸੀਂ ਕਿਹਾ ਕਿਤੇ ਨਾ ਕਿਤੇ ਜੜ੍ਹਾਂ ਨੇ, ਲਾਈਕ ਕੰਮ ਦੇ ਸਿਲਸਿਲੇ 'ਚ ਬਹੁਤ ਸਮੇਂ ਬਾਅਦ ਆਉਣਾ ਪੈਂਦਾ ਹੈ ਨਾ, ਤੇ ਨਾ I don't know ਕਿ ਸ਼ਾਇਦ ਮੈਂ ਨੋਟ ਕਰਦਾ, ਜਦ ਤੁਸੀਂ ਪੰਜਾਬ ਆਉਂਦੇ ਹੋ ਤੁਹਾਡੀ ਵੀਡੀਓਜ਼ ਦੇ ਵਿੱਚ ਤਾਂ ਹਰ ਚੀਜ਼ ਦੇ ਵਿੱਚ ਨਾ ਇੱਕ ਅਲੱਗ ਜਿਹੀ ਨਾ ਲਾਲੀ ਦਿਖਦੀ ਹੈ। ਉਹ ਕੀ ਮਹਿਸੂਸ ਕਰਦੇ ਹੋ ਤੁਸੀਂ ਪੰਜਾਬ ਆ ਕੇ ਖਾਸ ਤੌਰ ਤੇ? ਵੀ ਕੱਲ ਜਦੋਂ ਮੈਂ ਦੇਖ ਰਿਹਾ ਸੀ, ਕੱਲ ਵਾਲੀਆਂ ਤੁਹਾਡੀਆਂ ਫੀਲਿੰਗਸ ਵੀਡੀਓਜ਼ 'ਚ ਸਾਹਮਣੇ ਆ ਰਹੀਆਂ ਸੀ, ਕੀ ਫੀਲ ਕਰਦੇ ਹੋ ਜਦ ਤੁਸੀਂ ਪੰਜਾਬ ਦੀ ਧਰਤੀ ਤੇ ਪੈਰ ਰੱਖਦੇ ਹੋ?
ਪੰਜਾਬ ਤੋਂ ਮੈਂ ਐਨਰਜੀ ਲੈ ਕੇ ਜਾਂਦਾ, ਜਦੋਂ ਵੀ ਮੈਂ ਆਉਣਾ ਪੰਜਾਬ ਤੋਂ ਐਨਰਜੀ ਲੈ ਕੇ ਜਾਂਦਾ, ਤੇ ਫਿਰ ਉਹ ਮੈਂ ਜਿੱਥੇ ਵੀ ਜਾਵਾਂ ਦੁਨੀਆ ਦੇ ਪੂਰੇ ਵਰਲਡ 'ਚ, ਤੇ ਉਹ ਪੰਜਾਬ ਮੇਰੇ ਨਾਲ ਹੀ ਹੁੰਦਾ।
ਵਾਹ,
ਇਹ ਪੰਜਾਬ ਦੀ ਮਿੱਟੀ ਹੈ, ਇਹ ਜਿਹੜੀ ਮੇਰੀ ਮਿੱਟੀ ਹੈ ਇਹ ਪੰਜਾਬ ਦੀ ਹੈ, ਤੇ ਇਹਨੇ ਪੰਜਾਬ 'ਚ ਹੀ ਰਲਣਾ ਆਖਰ ਨੂੰ ਆ ਕੇ। ਸੋ ਪੰਜਾਬ ਮੇਰੇ ਨਾਲ ਹੀ ਹੈ, ਪੰਜਾਬ ਮੇਰੇ ਬਲੱਡ 'ਚ ਹੈ, ਪੰਜਾਬ ਦੀ ਮਿੱਟੀ ਹੈ ਇਹ। ਜਿੱਥੇ ਜਾਊਂਗਾ ਪੰਜਾਬ ਮੇਰੇ ਨਾਲ ਹੈ।
ਕਿਆ ਬਾਤ, ਕਿਆ ਬਾਤ। ਇਹ ਰਿਸਪੈਕਟ ਹੋਣਾ ਹੈ ਇੱਕ ਦੂਜੇ ਵਾਸਤੇ। ਤੇ ਉਸ ਤੋਂ ਬਾਅਦ ਨੀਰੂ ਜਦ ਟ੍ਰੇਲਰ ਲਾਂਚ ਤੇ ਆਏ, ਉਹਨਾਂ ਨੇ ਆਪਣੀ ਭਾਵਨਾ ਦੱਸੀ। ਇਹ ਰਿਸਪੈਕਟ ਹੋਣਾ ਕਲਾਕਾਰਾਂ 'ਚ ਕਿੰਨੀ ਕਿੰਨੀ ਲੋੜ ਹੈ ਇਸ ਦੀ?
ਮੈਨੂੰ ਲੱਗਦਾ ਲੋੜ ਨਹੀਂ ਹੁੰਦੀ, ਜਾਂ ਤਾਂ ਹੁੰਦੀ ਹੈ ਜਾਂ ਨਹੀਂ ਹੁੰਦੀ। ਤੁਸੀਂ ਪੈਦਾ ਨਹੀਂ ਕਰ ਸਕਦੇ ਇਸ ਚੀਜ਼ ਨੂੰ, ਜਾਂ ਤਾਂ ਤੁਹਾਡੇ ਅੰਦਰ ਹੈ ਜਾਂ ਨਹੀਂ ਹੈ। ਮੈਨੂੰ ਲੱਗਦਾ ਪੈਦਾ ਕਰਨ ਦੀ ਲੋੜ ਵੀ ਨਹੀਂ, ਜੇ ਨਹੀਂ ਹੈ ਤਾਂ ਵੀ ਠੀਕ ਹੈ, ਕੋਈ ਗੱਲ ਨਹੀਂ, ਇਹਦੇ ਨਾਲ ਕੁਝ ਬਦਲ ਨਹੀਂ ਜਾਣਾ। ਇਹ ਅੰਦਰ ਤੁਹਾਡੇ ਹੈ ਜਾਂ ਨਹੀਂ ਹੈ। ਨਹੀਂ, ਬਿਲਕੁਲ ਨੀਰੂ ਜੀ ਨੇ ਸਹੀ ਕਿਹਾ ਕਿ ਜਿਹੜੇ ਬੱਚੇ ਆ, ਜਿਹੜੇ ਘਰੇ ਵੀ ਬੈਠੇ ਆ, ਉਹ ਜਦੋਂ ਦੇਖਦੇ ਆ ਕਿ ਇਹ ਹੋ ਗਿਆ, ਜਿਮੀ ਫੈਲਨ ਸ਼ੋਅ ਹੋ ਗਿਆ, ਤਾਂ ਇਹ ਹੁਣ ਅਸੀਂ ਵੀ ਕਰ ਸਕਦੇ ਹਾਂ, ਇਹ ਕੋਈ ਇਹ ਅਸੀਂ ਇਸ ਤੋਂ ਅੱਗੇ ਜਾਵਾਂਗੇ। ਸੋ ਮੈਨੂੰ ਲੱਗਦਾ ਪੰਜਾਬੀ ਦਾ ਡਿਊ ਸੀ ਇਹ। ਲੈਟਿਨ ਆਰਟਿਸਟ ਪਹੁੰਚ ਗਏ ਸੀ ਸਾਰੇ, ਐਫਰੋ ਆਰਟਿਸਟ ਪਹੁੰਚ ਗਏ ਸੀ, ਪੰਜਾਬੀ ਨਹੀਂ ਸੀ ਹੱਲੇ ਉੱਥੇ ਪਹੁੰਚੇ। ਸੋ ਮੈਨੂੰ ਲੱਗਦਾ ਪੰਜਾਬੀ ਦਾ ਡਿਊ ਸੀ ਔਰ ਪੰਜਾਬੀ ਮਿਊਜ਼ਿਕ ਮੈਨੂੰ ਲੱਗਦਾ ਹਾਲੇ ਜੋ ਮੈਂ ਸੋਚ ਕੇ ਬੈਠਾ, ਹਾਲੇ ਬਹੁਤ ਕੁਝ ਸੋਚ ਕੇ ਬੈਠਾ, ਜੇ ਮਹਾਰਾਜ ਕਿਰਪਾ ਕਰਨ।
I can believe it, ਕਿਉਂਕਿ ਲਾਸਟ ਟਾਈਮ ਤੁਸੀਂ ਕਿਹਾ ਸੀਗਾ ਹਜੇ ਤਾਂ ਮੈਂ ਸੋਚ ਲਿਆ ਆ।
Yeah.
And big applause to your team also ਕਿ ਜੋ ਤੁਸੀਂ ਕਰ ਰਹੇ ਹੋ ਸਾਰੇ।
ਹਾਂ, thank you, thank you.
ਪੰਜਾਬੀ ਭਾਸ਼ਾ ਨੂੰ ਉੱਥੇ ਤੱਕ ਪਹੁੰਚਾ ਕੇ ਕਿੰਨਾ ਕੁ ਸਕੂਨ ਮਿਲਿਆ?
ਪੰਜਾਬੀ ਭਾਸ਼ਾ ਕਰਕੇ ਅਸੀਂ ਇੱਥੇ ਪਹੁੰਚੇ।
ਕਿਆ
ਪੰਜਾਬੀ ਦੁਨੀਆ ਦੇ ਹਰ ਕੋਨੇ 'ਚ, ਚਾਹੇ ਕੋਈ ਸੌ ਬੰਦਾ ਕਿਤੇ, ਚਾਹੇ ਡੇਢ ਸੌ ਬੰਦਾ, ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਕੋਈ ਸਾਡਾ ਬੰਦਾ ਆ ਗਿਆ, ਤਾਂ ਉਹ ਤੁਹਾਨੂੰ ਸਪੋਰਟ ਕਰਨ ਲਈ ਪਹੁੰਚਦੇ ਨੇ ਉੱਥੇ।
ਜਿੰਮੀ ਫੈਲਨ ਦੇ ਸ਼ੋਅ ਤੇ ਲੋਕੀ ਤਿੰਨ ਵਜੇ ਖੜੇ ਸੀ ਪੰਜਾਬੀ। ਉਹ ਕਹਿੰਦੇ ਪਹਿਲਾਂ ਇਦਾਂ ਕਦੇ ਨਹੀਂ ਹੁੰਦਾ। ਤੇ ਐਂਟਰੀ ਸਿਰਫ ਸੱਤ ਅੱਠ ਜਣਿਆਂ ਨੂੰ ਮਿਲੀ, ਸੌ ਤੋਂ ਉੱਪਰ ਬੰਦਾ ਆਇਆ ਹੋਇਆ ਸੀ ਐਂਟਰੀ ਲਈ। ਉਹ ਹੈਰਾਨ ਸੀ ਵੀ ਇਹ ਇਹ ਕਿਉਂ ਇਦਾਂ ਹੋ ਰਿਹਾ ਇੰਨੀ ਦੇਰ ਬਾਅਦ। ਉਹਨਾਂ ਦੇ ਲਈ ਵੀ ਇਹ ਹੈਰਾਨੀ ਸੀ ਕਿ ਬੰਦੇ ਇੰਨੀ ਸਵੇਰੇ ਕਿਉਂ ਖੜੇ ਆ। ਉਹ ਮੇਰੇ ਲਈ ਨਹੀਂ ਖੜੇ, ਉਹ ਪੰਜਾਬ ਤੇ ਪੰਜਾਬੀਅਤ ਲਈ ਖੜੇ ਉੱਥੇ। ਉਹ ਕੋਈ ਵੀ ਬੰਦਾ ਉੱਥੇ ਜਾਂਦਾ, ਪੰਜਾਬੀ ਉਹਨਾਂ ਨੂੰ ਸਪੋਰਟ ਹੀ ਕਰਦੇ ਆ। ਸੋ ਚਾਹੇ ਕਿਤੇ ਸੌ ਬੰਦਾ ਹੈ, ਚਾਹੇ ਡੇਢ ਸੌ ਬੰਦਾ ਹੈ ਕਿਸੇ ਸਿਟੀ ਦੇ ਵਿੱਚ, ਜਦੋਂ ਉਹਨਾਂ ਨੂੰ ਪਤਾ ਲੱਗ ਜਾਵੇ ਕਿ ਪੰਜਾਬੀ ਆਇਆ, ਉਹ ਸਪੋਰਟ ਕਰਦੇ ਆ। ਤੇ ਹੁਣ ਤਾਂ ਚਲੋ ਸ਼ੁਕਰ ਹੈ ਮਹਾਰਾਜ ਦਾ, ਸਾਰੀਆਂ ਕਮਿਊਨਿਟੀਜ਼ ਜਿਹੜੀਆਂ ਉਹ ਆ ਕੇ ਫੀਲ ਕਰਦੀਆਂ ਪੰਜਾਬ ਨੂੰ ਤੇ ਸਾਰਿਆਂ ਨੂੰ ਚੰਗਾ ਲੱਗਦਾ। ਚਾਹੇ ਕੋਈ ਸਾਊਥ ਤੋਂ ਆਇਆ ਹੁੰਦਾ, ਕੋਈ ਬੰਗਲਾਦੇਸ਼ ਚੋਂ, ਚਾਹੇ ਕੋਈ ਪਾਕਿਸਤਾਨ ਤੋਂ, ਜਿਹੜੇ ਬਾਹਰ ਰਹਿੰਦੇ ਆ, ਉਹ ਸਾਰੇ ਫੀਲ ਕਰਦੇ ਆ ਔਰ ਪਿਆਰ ਕਰਦੇ ਆ। ਇਹ ਜਿਹੜੀਆਂ ਵੰਡੀਆਂ ਪਾਈਆਂ ਜਿਹੜਾ ਇਹ ਇਹ ਤਾਂ ਪੋਲਿਟਿਕਸ ਦੀ ਗੱਲ ਹੈ, ਜਿਹੜੇ ਬਾਕੀ ਲੋਕਾਂ ਦੇ ਮਨਾਂ 'ਚ ਤਾਂ ਪਿਆਰ ਹੀ ਹੈ।
ਤੇ ਬਿਲਕੁਲ ਪਲੀਜ਼, ਇਸ ਦੇ ਉੱਤੇ ਤਾੜੀਆਂ ਬਣਦੀਆਂ ਨੇ। ਤੇ ਇੱਕ ਚੀਜ਼ ਅ, ਦਿਲਜੀਤ, ਤੁਹਾਡੇ ਨਾਲ ਸ਼ੋਜ਼ ਦੇ ਵਿੱਚ ਮੈਂ, like, I don't know, I am little emotional today, ਹੈ ਨਾ, ਕਿਉਂਕਿ ਅ, ਜਦ ਜਦ ਅਸੀਂ ਦੇਖਦੇ ਸੀ ਸਟੇਜ ਤੇ, ਮੈਂ ਨਾ ਖਾਸ ਤੌਰ ਤੇ ਕੀ ਸਭ ਤੋਂ ਵੱਧ ਦੇਖਿਆ, ਜਦ ਲੋਕ ਜਿਹੜੇ ਸ਼ੋਅ ਤੋਂ ਬਾਹਰ ਆ ਕੇ ਗੱਲ ਕਰਦੇ ਸੀ ਨਾ, ਐਵਰੀਵਨ ਦੇ ਸੈਡ ਅਸੀਂ ਇਨਸਪਾਇਰ ਹੋ ਕੇ ਗਏ ਹਾਂ। ਜਨਰਲੀ ਸ਼ੋਜ਼ ਦੇ ਜਦ ਆਪਾਂ ਰਿਵਿਊ ਸੁਣਦੇ ਹਾਂ, ਹਾਂਜੀ ਐਂਟਰਟੇਨ ਹੋ ਕੇ ਆਏ ਹਾਂ, ਹਰ ਕੋਈ ਕਹਿੰਦਾ ਸੀ ਇਨਸਪਾਇਰ ਹੋ ਕੇ ਗਏ ਹਾਂ। ਹਰ ਕੋਈ ਕਹਿੰਦਾ ਸੀ ਕਿ ਤੁਸੀਂ ਕਹਿੰਦੇ ਨਾ ਸਟੇਜ ਦੇ ਉੱਤੇ ਕਈ ਐਸੀਆਂ ਗੱਲਾਂ ਬੋਲ ਜਾਂਦੇ ਹੋ, ਤੁਸੀਂ ਕਿਤੇ ਕਿਹਾ ਹੈ ਕਿ ਗੱਲਾਂ ਦਾ ਸ਼ਾਇਦ ਅਸਰ ਨਹੀਂ ਪੈਂਦਾ, ਬਟ ਤੁਹਾਨੂੰ ਨਹੀਂ ਪਤਾ ਕਿ ਤੁਹਾਡੀਆਂ ਕਈਆਂ ਗੱਲਾਂ ਦਾ ਕਿੰਨਾ ਹੀ ਅਸਰ ਪੈਂਦਾ ਆ ਤੇ ਉਹ ਜਿਹੜੇ ਹਜ਼ਾਰਾਂ ਲੋਕ ਤੁਹਾਨੂੰ ਵੇਖਣ ਆਉਂਦੇ ਨੇ, ਉਹ ਉਸ ਚੀਜ਼ ਨੂੰ ਗ੍ਰੈਸਪ ਕਰਕੇ ਨਾਲ ਲੈ ਕੇ ਜਾਂਦੇ ਨੇ। ਮੈਂ ਇਹ ਜਾਣਨਾ ਚਾਹੂੰਗਾ ਕਿ ਉਹ ਸਾਰੀਆਂ ਗੱਲਾਂ ਜਿਹੜੀਆਂ ਸਟੇਜ ਤੇ ਕਹਿੰਦੇ ਹੋ, ਜਦ ਤੁਸੀਂ ਕਹਿੰਦੇ ਹੋ ਪੰਜਾਬੀ ਤੁਸੀਂ ਕਰ ਸਕਦੇ ਹੋ, ਮੈਨੂੰ ਕਿਹਾ ਸੀ ਮੈਂ ਆਹ ਨਹੀਂ ਕਰ ਸਕਦਾ, ਮੈਂ ਤੁਹਾਡੇ ਲਈ ਕਰਕੇ ਦਿਖਾਇਆ, ਸਾਰਾ ਕੁਝ ਅਚੀਵ ਕੀਤਾ, ਉਹ ਸਾਰਾ ਲਾਈਕ ਇਹ ਇਨਸਪਾਇਰ ਕਰਨਾ ਕਿੱਥੋਂ ਆਮਦ ਹੈਗੀ ਹੈ ਕਿ ਤੁਸੀਂ ਹੁਣ ਇਨਸਪਾਇਰ ਕਰ ਰਹੇ ਹੋ, ਸਿਰਫ ਐਂਟਰਟੇਨ ਨਹੀਂ ਕਰ ਰਹੇ? ਉਹ ਸਮਾਂ ਚਲਾ ਗਿਆ ਜਦ ਦਿਲਜੀਤ ਗਾਉਂਦੇ ਸੀ ਤੇ ਬਸ ਲੋਕ ਭੰਗੜਾ ਪਾ ਕੇ ਚਲੇ ਜਾਂਦੇ ਸੀ। ਦਿਲਜੀਤ ਦਾ ਸ਼ੋਅ ਨਾਲ ਰਹਿੰਦਾ ਆ, ਉਸ ਤੋਂ ਤੁਹਾਡੇ ਆਡੀਅੰਸ ਰਿਵਿਊਜ਼ ਸੁਣਦੇ ਆ। ਇਹ ਕਿੱਥੋਂ ਆਮਦ ਹੋਈ?
ਮੈਨੂੰ ਲੱਗਦਾ ਟਾਈਮ ਦੇ ਨਾਲ ਹੀ ਆਉਂਦਾ ਹੈ। ਜੋ ਤੁਸੀਂ ਕੰਮ ਕਰਦੇ ਰਹਿੰਦੇ, ਕਰਦੇ ਰਹਿੰਦੇ ਕੰਮ, ਫਿਰ ਕਈ ਲੋਕੀ ਕਹਿੰਦੇ ਆ ਹੁਣ ਕਿ ਦਿਲਜੀਤ ਆਊਟ ਆਫ ਸਡਨ ਬਹੁਤ ਹਿੱਟ ਹੋ ਗਿਆ। ਮੈਨੂੰ ਤਾਂ ਬਾਈ ਸਾਲ ਹੋ ਗਏ ਕੰਮ ਕਰਦੇ ਨੂੰ, ਆਊਟ ਆਫ ਸਡਨ ਜਾਂ ਤਾਂ ਮੈਂ ਕੱਲ੍ਹ ਆਇਆ ਹੋਵਾਂ ਇੰਡਸਟਰੀ 'ਚ ਜਾਂ ਮੈਂ ਦੋ ਸਾਲ ਪਹਿਲਾਂ ਆਇਆ ਹੋਵਾਂ ਤਾਂ ਹਿੱਟ ਹੋ ਗਿਆ। ਮੈਨੂੰ ਤਾਂ ਬਾਈ ਸਾਲ ਹੋ ਗਏ ਕੰਮ ਕਰਦੇ ਨੂੰ, ਆਊਟ ਆਫ ਸਡਨ ਕਿੱਥੋਂ ਹਿੱਟ ਹੋ ਗਿਆ? ਮੇਰਾ ਜ਼ੋਰ ਲੱਗ ਗਿਆ ਤੇ ਆਊਟ ਆਫ ਸਡਨ ਕਿਵੇਂ ਹਿੱਟ ਹੋ ਜਾਊਂਗਾ ਮੈਂ, ਰਾਈਟ? ਔਰ ਮੈਂ ਦਿਨ ਰਾਤ ਕੰਮ ਕੀਤਾ, ਮੈਂ ਆਪਣੇ ਘਰਦਿਆਂ ਨੂੰ ਟਾਈਮ ਨਹੀਂ ਦੇ ਸਕਿਆ। ਮੈਂ ਕੋਈ ਫਿਲਮ ਚੱਲੀ, ਕੋਈ ਨਹੀਂ ਚੱਲੀ, ਕੋਈ ਗਾਣਾ ਚੱਲਿਆ, ਕੋਈ ਨਹੀਂ ਚੱਲਿਆ, ਕੋਈ ਟੀਵੀ ਹੋਇਆ, ਮੈਂ ਛੱਡਿਆ ਹੀ ਕੁਛ ਨਹੀਂ। ਐਵਰੀ ਡੇ ਕੰਮ ਕੀਤਾ ਔਰ ਮੈਂ ਕਿਸੇ ਲਈ ਨਹੀਂ ਕੀਤਾ, ਆਪਣੇ ਲਈ ਕੀਤਾ। ਤੇ
ਨਹੀਂ, ਮੈਂ ਹੁਣ ਕਹੂੰਗਾ ਸਾਡੇ ਲਈ ਵੀ ਕੀਤਾ।
ਔਰ ਚਲੋ ਜਦੋਂ ਤੁਸੀਂ ਕੰਮ ਕਰਦੇ ਰਹਿੰਦੇ ਆ, ਤੇ ਮੇਰੇ ਮੰਮੀ ਇੱਕ ਗੱਲ ਕਹਿੰਦੇ ਹੁੰਦੇ ਸੀ ਵੀ ਕੰਮ ਆਪਣਾ ਤੇ ਸੋਭਾ ਜੱਗ ਦੀ। ਸੋ ਜਦੋਂ ਤੁਸੀਂ ਕੰਮ ਕਰਦੇ ਰਹਿੰਦੇ ਕੰਟੀਨਿਊਸਲੀ, ਤਾਂ ਫਿਰ ਉਹ ਮਹਾਰਾਜ ਕਦੇ ਨਾ ਕਦੇ ਕਿਰਪਾ ਤਾਂ ਕਰਦੇ ਹੀ ਆ। ਸੋ ਉਹ ਆਪ ਹੀ ਹੋ ਰਿਹਾ, ਮੈਨੂੰ ਕੁਝ ਨਹੀਂ ਪਤਾ ਕੀ ਹੋ ਰਿਹਾ।
ਕੀ ਬਾਤ ਹੈ, ਤੇ ਬਿਲਕੁਲ।